ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪੰਜਵਾ। ਕਤ ਕੋ ਡਹਿਕਾ ਬੋਲੋਗਾ ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ ਸਰਨ ਸੂਰੋ ਗੁਰਦਾਤਾ ਰਾਖੈ ਆਪ ਵਡਾਈ। ਰਹਾਉ। ਭਗਤਾਂ ਕਾ ਆਗਿਆਕਾਰੀ ਸਦਾ ਸਦਾ ਸੁਖਦਾਈ। ਆਪਣੇ ਕੋ ਕਿਰਪਾ ਕਰਿਓ ਇਕ ਨਾਮ ਧਿਆਈ। ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਮਾਰੂ ਮਹੱਲਾ ਪੰਜਵਾ। ਮੇਰਾ ਠਾਕੁਰ ਅਤ ਭਾਰਾ ਮੋਹਿ ਸੇਵਕ ਵਿਚਾਰ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨ। ਮੋਕੋ ਦੇਹੁ ਦਾਨ। ਰਹਾਉ। ਸਗਲੇ ਮੈਂ ਦੇਖੇ ਜੋਈ ਬੀਜੋ ਅਵਰ ਨ ਕੋਈ। ਜੀਅਨ ਪ੍ਰਤਿਪਾਲ ਸਮਾਹੇ ਹੈ ਹੋਸੀ ਆਹੇ। ਦਇਆ ਮੋਹਿ ਕੀਜੈ ਦੇਵਾ ਨਾਨਕ ਲਾਗੋ ਸੇਵਾ। ਮਾਰੂ ਮਹੱਲਾ ਪੰਜਵਾ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਐਸਾ ਕੋਈ ਭੇਟੈ ਸੰਤ ਜਿਤ ਹਰ ਹਰੇ ਹਰ ਧਿਆਈਐ। ਮੋਕੋ ਕੋਈ ਨਾ ਜਾਣਤ ਕਹੀਅਤ ਦਾਸ ਤੁਮਾਰਾ। ਏਹਾ ਓਟ ਆਧਾਰ। ਰਹਾਉ। ਸਰਬ ਧਾਰਨ ਪ੍ਰਤਿਪਾਰਨ ਇਕ ਬਿਨੋ ਦੀਨਾ। ਤੁਮਰੀ ਬਿਦ ਤੁਮ ਹੀ ਜਾਣੋ ਤੁਮ ਜਲ ਹਮ ਮੀਨਾ। ਪੂਰਨ ਵਿਸਥੀਰਨ ਸੁਆਮੀ ਆਹੇ ਆਇਓ ਪਛ। ਸਗਲੋ ਭੂ ਮੰਡਲ ਖੰਡਲ ਪ੍ਰਭ ਤੁਮ ਹੀ ਅਚ। ਅਟਲ ਅਖਿਆਇਓ ਦੇਵਾ ਮੋਹਨ ਅਲਖ ਅਪਾਰ। ਦਾਨ ਪਾਵੋ ਸੰਤਾਂ ਸੰਗ ਨਾਨਕ ਰੇਣ ਦਾ ਸਾਰਾ। ਮਾਰੂ ਮਹੱਲਾ ਪੰਜਵਾ। ਤ੍ਰਿਪਤਾ ਗਾਏ ਸੰਤਾ ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ ਅਗਹਿ ਅਤੋਲਾ ਨਮ। ਰਹਾਉ।
ਅਬਗਤ ਸਿਉ ਮਾਨਿਆ ਮਾਨੋ, ਗੁਰਮੁਖ ਤਤ ਗਿਆਨ। ਪੇਖਤ ਸਗਲ ਧਿਆਨੋ, ਤਜਿਓ ਮਨ ਤੇ ਅਭਿਮਾਨੋ। ਨਿਹਚਲ ਤਿਨ ਕਾ ਠਾਣ, ਗੁਰ ਤੇ ਮਹਿਲ ਪਛਾਣ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਦ ਸੁਭਾਏ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ ਘਰ ਛੇਵਾਂ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਛੋਡ ਸਗਲ ਸਿਆਣਪ ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ ਰਸਨ ਰਾਮ ਰਾਮ ਵਖਾਨ। ਮੇਰੇ ਮਨ ਕਰਨ ਸੁਰ ਹਰ ਸੁਣ ਹਰ ਨਾਮ। ਮਿਟਹਿ ਅਗ ਤੇਰੇ ਜਨਮ ਜਨਮ ਕੇ ਕਬਨ ਬਪੁਰੋ ਜਾਮ। ਰਹਾਉ। ਦੁਖ ਦੀਨ ਨ ਭਉ ਵਿਆਪੇ, ਮਿਲੈ ਸੂਖ ਵਿਸਰਾਮ। ਗੁਰ ਪ੍ਰਸਾਦ ਨਾਨਕ ਬਖਾਨੈ, ਹਰ ਭਜਨ ਤਤ ਗਿਆਨ। ਮਾਰੂ ਮਹੱਲਾ ਪੰਜਵਾਂ। ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ। ਪੁੱਤਰ ਮਿੱਤਰ ਵਿਲਾਸ ਬਨਤਾ ਟੂਟਤੇ ਏ ਨੇਹ। ਮੇਰੇ ਮਨ ਨਾਮ ਨਿਤ ਨਿਤ ਲੇਹ। ਜਲਤ ਨਾਹੀ ਅਗਨ ਸਾਗਰ ਸੂਖ ਮਨ ਤਨ ਦੇਹ। ਰਹਾਉ। ਬਿਰਖ ਛਾਇਆ ਜੈਸੇ ਬਿਨਸਤ ਪਵਨ ਝੂਲਤ ਮੇਹ। ਹਰ ਭਗਤ ਦ੍ਰਿੜ ਮਿਲ ਸਾਧ ਨਾਨਕ ਤੇਰੇ ਕਾਮ ਆਵਤ ਏ। ਮਾਰੂ ਮਹੱਲਾ ਪੰਜਵਾਂ। ਪੁਰਖ ਪੂਰਨ ਸੁਖੈ ਦਾਤਾ ਸੰਗ ਵਸਤੋ ਨੀਤ। ਮਰੇ ਨ ਆਵੈ ਨ ਜਾਏ ਬਿਨਸੈ ਵਿਆਪਤ ਉਸਨ ਨ ਸੀਤ। ਮੇਰੇ ਮਨ ਨਾਮ ਸਿਉ ਕਰ ਪ੍ਰੀਤ। ਚੇਤ ਮਨ ਮਹਿ ਹਰ ਹਰ ਨਿਧਾਨਾ ਇਹ ਨਿਰਮਲ ਰੀਤ। ਰਹਾਉ।
ਕਿਰਪਾਲ ਦਇਆਲ ਗੋਪਾਲ ਗੋਬਿੰਦ, ਜੋ ਜਪੇ ਤਿਸ ਸੀਦ। ਨਵਲ ਨਵਤਨ ਚਤੁਰ ਸੁੰਦਰ, ਮਨ ਨਾਨਕ ਤਿਸ ਸੰਗ ਬੀਦ। ਮਾਰੂ ਮਹੱਲਾ ਪੰਜਵਾ। ਚਲਤ ਬੈਸਤ ਸੋਵਤ ਜਾਗਤ, ਗੁਰ ਮੰਤਰ ਹਿਰਦੈ ਚਿਤਾਰ। ਚਰਨ ਸਰਣ ਭਜ ਸੰਗ ਸਾਧੂ, ਭਵ ਸਾਗਰ ਉਤਰਹਿ ਪਾਰ। ਮੇਰੇ ਮਨ ਨਾਮ ਹਿਰਦੈ ਧਾਰ, ਕਰ ਪ੍ਰੀਤ ਮਨ ਤਨ ਲਾਏ ਹਰ ਸਿਉ, ਅਵਰ ਸਗਲ ਵਿਸਾਰ। ਰਹਾਉ। ਜੀਉ ਮਨ ਤਨ ਪ੍ਰਾਣ ਪ੍ਰਭ ਕੇ, ਤੂੰ ਆਪਨ ਆਪ ਨਿਵਾਰ। ਗੋਬਿੰਦ ਭਜ ਸਭ ਸਵਾਰਥ ਪੂਰੇ, ਨਾਨਕ ਕਬੂ ਨਹਾਰ। ਮਾਰੂ ਮਹੱਲਾ ਪੰਜਵਾ। ਤਜ ਆਪ ਬਿਨਸੀ ਤਾਪ ਰੇਣ ਸਾਧੂ ਥੀਉ, ਤਿਸਹਿ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਜੀਉ। ਮੇਰੇ ਮਨ ਨਾਮ ਅੰਮ੍ਰਿਤ ਪੀਓ, ਆਨ ਸਾਧ ਵਿਸਾਰ ਹੋਛੇ, ਅਮਰ ਜੁਗ ਜੁਗ ਜੀਉ। ਰਹਾਉ। ਨਾਮ ਇਕ ਰਸ ਰੰਗ ਨਾਮ, ਨਾਮ ਲਾਗੀ ਲਿਓ। ਮੀਤ ਸਾਜਨ ਸਖਾ ਬੰਧਪ, ਹਰ ਏਕ ਨਾਨਕ ਕੀਓ। ਮਾਰੂ ਮਹੱਲਾ ਪੰਜਵਾ। ਪ੍ਰਤਿਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨ ਸੇਕ। ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ ਵਿਵੇਕ। ਮੇਰੇ ਮਨ ਨਾਮ ਕੀ ਹਰ ਟੇਕ, ਤਿਸਹਿ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮਹਿ ਤਜ ਸਿਆਣਪ, ਛੋੜ ਸਗਲੇ ਭੇਖ। ਸਿਮਰ ਹਰ ਹਰ ਸਦਾ ਨਾਨਕ, ਤਰੇ ਕਈ ਅਨੇਕ। ਮਾਰੂ ਮਹੱਲਾ ਪੰਜਵਾ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਮਹਾ ਭਵਜਲ ਮਾਹੇ ਤਲਹੁ, ਜਾ ਕੋ ਲਿਖਿਓ ਮਾਥ। ਡੁਬੇ ਨਾਮ ਬਿਨ ਘਨ ਸਾਥ। ਕਰਨ ਕਾਰਨ ਚਿਤ ਨ ਆਵੈ, ਦੇ ਕਰ ਰਾਖੈ ਹਾਥ। ਰਹਾਉ।
ਸਾਧ ਸੰਗਤ ਗੁਣ ਉਚਾਰਨ ਹਰ ਨਾਮ ਅੰਮ੍ਰਿਤ ਪਾਤ। ਕਰੋ ਕਿਰਪਾ ਮੁਰਾਰ ਮਾਧੋ ਸੁਣ ਨਾਨਕ ਜੀਵੈ ਗਾਥ। ਮਾਰੂ ਅੰਜਲੀ ਮਹੱਲਾ ਪੰਜਵਾ ਘਰ ਸਤਮਾ ਇਕ ਓੰਕਾਰ ਸਤਿਗੁਰ ਪ੍ਰਸਾਦ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਪੰਚ ਧਾਤ ਕਰ ਪੁਤਲਾ ਕੀਆ। ਸਾਹੈ ਕੈ ਫਰਮਾਇੜੇ ਜੀ ਦੇਹੀ ਵਿੱਚ ਜੀਉ ਆਏ ਪਿਆ। ਜਿਥੈ ਅਗਨ ਭਖੈ ਪੜਹਾਰੀ, ਉਰਦ ਮੁਖ ਮਹਾ ਗੁਬਾਰੇ। ਸਾਸ ਸਾਸ ਸੰਭਾਲੈ ਸੋਈ, ਉਥੈ ਖਸਮ ਛਡਾਈ ਲਿਆ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੈ ਜਾਈ ਭਵਾਈਐ ਜੋਨੀ, ਰਹਿਣ ਨਾ ਕਿਤ ਹੀ ਥਾਈ ਭਇਆ। ਮਿਹਰਬਾਨ ਰਖ ਲਇਨ ਆਪੀ, ਜੀ ਜੰਤ ਸਭ ਤਿਸ ਕੇ ਥਾਪੀ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪਰਵਾਣ ਥਿਆ। ਮਾਰੂ ਮਹੱਲਾ ਪੰਜਵਾ। ਬੈਦੋ ਨ ਭਾਈ ਭੈਣੋ ਨ ਭਾਈ, ਏਕੋ ਸਹਾਈ ਰਾਮ ਹੀ। ਕੀਤਾ ਜਿਸੋ ਹੋਵੈ ਪਾਪਾ ਮੱਲੋ ਧੋਵੈ, ਸੋ ਸਿਮਰੋ ਪ੍ਰਧਾਨ ਹੀ। ਘਟ ਕਟੀ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੀ। ਆਵੈ ਨਾ ਜਾਵੈ ਸੰਗੇ ਸਮਾਵੈ, ਪੂਰਨ ਜਾ ਕਾ ਕਾਮ ਹੀ। ਭਗਤ ਜਨਾ ਕਾ ਰਾਖਣ ਹਾਰਾ, ਸੰਤ ਜੀਵੈ ਜਪ ਪ੍ਰਾਣ ਆਧਾਰ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨਾਮ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਦਰਿਉ, ਗਨ ਕਾ ਹੂੰ ਗਤ ਪਾਈ। ਰਹਾਉ।
ਪੰਚਾਲੀ ਕਉ ਰਾਜ ਸਭਾ ਮਹਿ RAM ਨਾਮ ਸੁਧ ਆਇ। ਤਾ ਕੋ ਦੁਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਢਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ ਤਾ ਕੋ ਭਇਓ ਸਹਾਇ। ਕਹੋ ਨਾਨਕ ਮੈਂ ਇਹੀ ਭਰੋਸੈ ਗਹੀ ਆਨ ਸਰਣਾਈ। ਮਾਰੂ ਮਹੱਲਾ ਨਾਵਾ। ਅਬ ਮੈਂ ਕਹਾ ਕਰਿਓ ਰੇ ਬਾਈ, ਸਗਲ ਜਨਮ ਵਿਖਿਅਨ ਸਿਉ ਖੋਇਆ, ਸਿਮਰਿਓ ਨਾਹੀ ਕਨਾਈ। ਰਹਾਉ। ਕਾਲ ਫਾਸ ਜਬ ਗਰ ਮਹਿ ਮੇਲੇ, ਤਿਹ ਸੁਧ ਸਭ ਵਿਸਰਾਈ। ਰਾਮ ਨਾਮ ਬਿਨ ਜਾ ਸੰਕਟ ਮੈਂ ਕੋ ਅਬ ਹੋਤ ਸਹਾਇ। ਜੋ ਸੰਪਤ ਆਪਣੇ ਕਰਮਾਨੀ, ਛਿਨ ਮਹਿ ਭਈ ਪਰਾਈ। ਕਹੋ ਨਾਨਕ ਜਹ ਸੋਚ ਰਹੀ ਮਨ, ਹਰ ਜਸ ਕਬਹੁ ਨ ਗਾਈ। ਮਾਰੂ ਮਹੱਲਾ ਨਾਵਾ। ਮਾਏ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੀ ਮਦ ਜਨਮ ਸਰਾਇਓ, RAM ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਉਪਰ, ਤਬ ਸੋਵਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛਤਾਈ, ਛੂਟਤ ਨਾਹਿਨ ਭਾਗਿਓ। ਇਹ ਚਿੰਤਾ ਉਪਜੇ ਘਟ ਮਹਿ, ਜਬ ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ। ਮਾਰੂ ਅਸ਼ਟਪਦੀਆਂ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾ। ਅੱਠ ਸੱਠ ਤੀਰਥ ਬਹੁ ਕਣਾ ਭ੍ਰਮ ਥਾਕੇ ਭੇਖਾ। ਸਾਚੋ ਸਾਹਿਬ ਨਿਰਮਲ ਮਨ ਮਨ ਏਕਾ, ਤੂੰ ਅਜਰਾਵਰ ਅਮਰ ਤੂੰ ਸਭ ਚਾਲਣ ਹਾਰੇ। ਨਾਮ ਰਸਾਇਣ ਭਾਏ ਲੈ ਪਰਹਰ ਦੁਖ ਭਾਰੇ। ਰਹਾਉ। ਹਰ ਪੜੀਐ ਹਰ ਬੁਝੀਐ ਗੁਰਮਤਿ ਨਾਮ ਉਧਾਰ।
ਗੁਰ ਪੂਰੈ ਪੂਰੀ ਮਤ ਹੈ, ਪੂਰੈ ਸ਼ਬਦ ਵਿਚਾਰਾ। ਅਠ ਸਠ ਤੀਰਥ ਹਰ ਨਾਮ ਹੈ, ਕਿਲ ਵਿਖ ਕਾਟਣ ਹਾਰ। ਜਲ ਬਿਲੋਵੈ ਜਲ ਮਥੈ, ਤਤ ਲੋੜੈ ਅੰਧ ਅਗਿਆਨ। ਗੁਰਮਤੇ ਤਤ ਮਥੀਐ, ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਤਤ ਨ ਜਾਣਨੇ, ਪਸ਼ੂ ਮਾਹੇ ਸਮਾਨ। ਹਉਮੈ ਮੇਰਾ ਮਰੇ ਮਰ, ਮਰ ਜੰਮੈ ਬਾਰੋ ਬਾਰ। ਗੁਰ ਕੈ ਸ਼ਬਦੇ ਜੇ ਮਰੈ, ਫਿਰ ਮਰੈ ਨ ਦੂਜੀ ਵਾਰ। ਗੁਰਮਤੀ ਜਗ ਜੀਵਨ ਮਨ ਵਸੈ, ਸਭ ਕੁਲ ਉਧਾਰਨ ਹਾਰ। ਸੱਚਾ ਵਖਰ ਨਾਮ ਹੈ, ਸੱਚਾ ਬਾਬਾਰਾ, ਲਾਹਾ ਨਾਮ ਸੰਸਾਰ ਹੈ, ਗੁਰਮਤੀ ਵਿਚਾਰ। ਦੂਜੈ ਭਾਏ ਕਾਰ ਕਮਾਵਣੀ, ਨਿਤ ਟੋਟਾ ਸੰਸਾਰ। ਸਾਚੇ ਸੰਗਤ ਥਾਨ ਸੱਚ, ਸੱਚੇ ਘਰ ਵਾਰ। ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰ। ਰਸ ਭੋਗਣ ਪਾਤਸ਼ਾਹੀਆਂ, ਦੁਖ ਸੁਖ ਸੰਘਾਰ। ਮੋਟਾ ਨਾਉ ਤਰਾਈਐ, ਗਲ ਔਗਣ ਭਾਰੈ। ਮਾਨਸ ਦਾਤ ਨ ਹੋਵਈ, ਤੂੰ ਦਾਤਾ ਸਰ। ਅਗੰਮ ਅਗੋਚਰ ਤੂੰ ਤਣੀ, ਅਵਗਤ ਅਪਾਰ। ਗੁਰ ਸ਼ਬਦੇ ਦਰ ਜੋਈਐ, ਮੁਕਤੀ ਭੰਡਾਰਾ। ਨਾਨਕ ਮੇਲ ਨ ਚੁਕਈ, ਸਾਚੇ ਬਾਪਾਰ। ਮਾਰੂ ਮਹੱਲਾ ਪਹਿਲਾ। ਬਿਖ ਬੋਹਿ ਥਾ ਲਾਦਿਆ, ਦੀਆ ਸਮੁੰਦ ਮਝਾਰ। ਕੰਦੀ ਦਿਸ ਨ ਆਵਈ, ਨਾ ਉਰਵਾਰ ਨ ਪਾਰ। ਪੰਚੀ ਹਾਥ ਨ ਖੇਵਟ, ਜਲ ਸਾਗਰ ਅਸਰਾਲ। ਬਾਬਾ ਜਗ ਫਾਦਾ ਮਹਾਜਾਲ, ਗੁਰ ਪ੍ਰਸਾਦੀ ਉਬਰੇ, ਸੱਚਾ ਨਾਮ ਆਕਾ ਸਮਾਲ। ਰਹਾਉ। ਸਤਿਗੁਰੂ ਹੈ ਬੋਹਿ ਥਾ, ਸ਼ਬਦ ਲੰਘਾਵਣ ਹਾਰ। ਤਿੱਥੈ ਪਵਨ ਨ ਪਾਵ ਕੋ, ਨਾ ਜਲ ਨਾ ਆਕਾਰ। ਤਿੱਥੈ ਸੱਚਾ ਸਚ ਨਾਏ, ਭਵਜਲ ਤਾਰਨ ਹਾਰ।
ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ। ਆਵਾ ਗੌਣ ਨਿਵਾਰਿਆ, ਜੋਤੀ ਜੋਤ ਮਿਲਾਏ। ਗੁਰਮਤੀ ਸਹਿਜ ਉਪਜੈ, ਸੱਚੇ ਰਹੈ ਸਮਾਏ। ਸਪ ਪਿੜਾਈ ਪਾਈਐ, ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ, ਕਿਸਨਾ ਦੀਜੈ ਦੋਸ਼। ਗੁਰਮੁਖ ਗਾਰੁੜ ਜੇ ਸੁਣੇ, ਮੰਨੇ ਨਾਉ ਸੰਤੋਖ। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ਼। ਮਗਰ ਮੱਛ ਫਹਾਈਐ, ਕੁੰਡੀ ਜਾਲ ਵਤਾਏ। ਦੁਰਮਤ ਫਾਦਾ ਫਾਹੀਐ, ਫਿਰ ਫਿਰ ਪਛੋਤਾਏ। ਜੰਮਣ ਮਰਨ ਨ ਸੋਝਈ, ਕਿਰਤ ਨ ਮੇਟਿਆ ਜਾਏ। ਹਉਮੈ ਬਿਖ ਪਾਏ ਜਗਤੋ ਪਾਇਆ, ਸ਼ਬਦ ਵਸੈ ਬਿਖ ਜਾਏ। ਜਰਾ ਜੋਹੇ ਨ ਸਕਈ, ਸੱਚ ਰਹੈ ਲਿਵ ਲਾਏ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਧੰਦੈ ਧਾਵਤ ਜਗ ਬਾਂਧਿਆ, ਨਾ ਬੁਝੈ ਵਿਚਾਰ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ, ਸੱਚਾ ਸ਼ਬਦ ਵਿਚਾਰ। ਸੋਹਟ ਪਿੰਜਰ ਪ੍ਰੇਮ ਕੈ, ਬੋਲੇ ਬੋਲਣ ਹਾਰ। ਸੱਚ ਚੁਗੈ ਅੰਮ੍ਰਿਤ ਪੀਐ, ਉੱਡੈ ਤ ਏਕਾ ਵਾਰ। ਗੁਰ ਮਿਲਿਆ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ। ਸੱਚ ਚੁਗੈ ਅੰਮ੍ਰਿਤ ਪੀਐ, ਉੱਡੈ ਤ ਏਕਾ ਵਾਰ। ਗੁਰ ਮਿਲਿਆ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।